Rahul Gandhi ਜੀ ਵਧੀਆ ਯਾਰ।
ਕਿਉਂ?
ਵਧੀਆ, ਯੂਥ ਨੂੰ ਪਹਿਲ ਦਿੰਦੇ ਸੀ।
ਜੀ।
ਇੱਥੇ ਮੋਦੀ ਦੀ ਸਰਕਾਰ ਬਾਰੇ ਤਾਂ ਕੁਛ ਨਹੀਂ, ਦੰਗੇ ਹੀ ਆ, ਹਿੰਦੂ ਮੁਸਲਿਮ ਹੋਣ ਡਈ ਆ ਬਸ।
ਬਣਨ ਬਣਨ ਨੂੰ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ, ਬਟ ਮੋਦੀ ਨਹੀਂ ਬਣਨਾ ਚਾਹੀਦਾ ਜੀ।
ਕੋਈ ਐਮਪੀ ਆਪ ਨਹੀਂ ਭਾਈ, ਜਲੰਧਰ ਦੇ ਐਮਪੀ ਨਹੀਂ ਕਿਸੇ ਸਰਕਾਰ ਦੇ ਵਿੱਚ ਖੜ ਸਕਦੇ, ਐਮਐਲਏ ਨਹੀਂ ਕਿਸੇ ਸਰਕਾਰ ਦੇ ਵਿੱਚ ਖੜਦੇ, ਬਾਕੀਆਂ ਨੇ ਆਪਾਂ ਆਮ ਜਨਤਾ ਕੀ ਕਰਾਂਗੇ ਭਾਜੀ?
ਜੀ ਉਹ ਤਾਂ ਬਹੁਤ ਕੁਝ ਕਹਿੰਦਾ ਆ ਭਗਵੰਤ ਮਾਨ ਦੀ, ਚਲੋ ਗੱਲਾਂ ਹੀ ਹੁੰਦੀਆਂ ਜੀ, ਗੱਲਾਂ ਹੀ ਆ ਬਹੁਤ। ਮਤਲਬ ਅੱਜ ਤੱਕ ਅਸੀਂ ਵੀ ਸਾਨੂੰ ਮਤਲਬ ਸਰਕਾਰੀ ਨੌਕਰੀ ਦੀ ਕੋਈ ਹੈ ਨਹੀਂ ਆਸ ਹੈ ਨਹੀਂ ਗੀ, ਤਾਂ ਕਰਕੇ ਅਸੀਂ ਵੀ ਇੱਧਰ ਉੱਧਰ ਭੱਜੀ ਫਿਰਦੇ ਆ।
ਚੋਣਾਂ ਨੂੰ ਲੈ ਕੇ ਜਿਹੜਾ ਮਾਹੌਲ ਜਿਹੜਾ ਵਾ ਬਹੁਤ ਹੀ ਭਖਦਾ ਜਾ ਰਿਹਾ ਹੈ। ਇਸੇ ਨੂੰ ਲੈ ਕੇ ਅੱਜ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹ ਪ੍ਰਧਾਨ ਮੰਤਰੀ ਕਿਸ ਨੂੰ ਦੇਖਣਾ ਚਾਹੁੰਦੇ ਨੇ, ਨਰਿੰਦਰ ਮੋਦੀ ਜਾਂ rahul gandhi। ਲਗਾਤਾਰ ਜਿਹੜੀ ਆ ਟਿਕਟਾਂ ਦੀ ਵੰਡ ਹੋ ਰਹੀ ਆ, ਮਾਹੌਲ ਜਿਹੜਾ ਵਾ ਪੂਰਾ ਭਖਦਾ ਨਜ਼ਰ ਆ ਰਿਹਾ। ਆਓ ਫਿਰ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ ਕਿ ਉਹ ਕਿਸ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਨੇ। ਯੂਥ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਚੋਣਾਂ ਆਉਣ ਵਾਲੀਆਂ, ਕਿਹੜੀ ਸਰਕਾਰ ਆ ਸਕਦੀ ਦੁਬਾਰਾ, ਨਰਿੰਦਰ ਭਾਈ ਮੋਦੀ ਦੀ ਜਾਂ rahul gandhi?
Rahul Gandhi ਜੀ ਵਧੀਆ ਯਾਰ।
ਕਿਉਂ?
ਵਧੀਆ, ਯੂਥ ਨੂੰ ਪਹਿਲ ਦਿੰਦੇ ਸੀ।
ਜੀ।
ਇੱਥੇ ਮੋਦੀ ਦੀ ਸਰਕਾਰ ਬਾਰੇ ਤਾਂ ਕੁਛ ਨਹੀਂ, ਦੰਗੇ ਹੀ ਆ, ਹਿੰਦੂ ਮੁਸਲਿਮ ਹੋਣ ਡਈ ਆ ਬਸ, ਇਹੀ ਗੱਲ ਆ।
ਤੇ ਬੀਜੇਪੀ ਚ ਵੀ ਅਹ, ਬ- ਮਤਲਬ ਕਿ ਅਕਾਲ ਜਿਹੜੇ ਬੀਜੇਪੀ ਆ ਇਕੱਲੇ ਲੜਨ ਦੀ ਕਰ ਰਹੇ, ਤੁਹਾਨੂੰ ਲੱਗਦਾ ਕਿ ਬੀਜੇਪੀ ਜਿਹੜੀ ਆ ਉਹ ਮੋਰਚਾ ਮਾਰ ਸਕਦੀ ਪੰਜਾਬ 'ਚ?
ਬੀਜੇਪੀ ਮਾਰ ਸਕਦੀ ਆ ਹੁਣ ਆਪ ਦੀ ਨਹੀਂ ਯਾਰ, ਆਪ ਦੀ ਸਰਕਾਰ ਨਹੀਂ ਆ ਸਕਦੀ। ਆਪ ਦਾ ਆਪ ਦੇ ਟਾਈਮ ਦੇ ਵਿੱਚ ਨਾ ਬਹੁਤ ਚੀਜ਼ਾਂ ਹੋ ਚੁੱਕੀਆਂ ਵਾ ਹੁਣ।
ਤੇ ਭਗਵੰਤ ਮਾਨ ਜਿਹੜੇ ਆ ਸਰਕਾਰ ਉਹਨਾਂ ਦੀ ਵਧੀਆ ਕੰਮ ਕਰ ਰਹੀ ਹੈ?
ਨਹੀਂ, ਬਿਲਕੁਲ ਨਹੀਂ।
ਤੇ ਕੀ ਲੱਗਦਾ ਕਿ ਕਿਹਦੀ ਸਰਕਾਰ ਇਸ ਵਾਰ ਆ ਸਕਦੀ ਹੈ?
ਇੱਥੇ ਕਾਂਗਰਸ ਆ ਜਾਵੇ ਤਾਂ ਵਧੀਆ ਵਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਕੀ ਕਰਦੇ ਹੋ?
ਮੈਂ ਭਾਜੀ ਫਿਲਹਾਲ ਤਾਂ ਫ੍ਰੀ ਆ, ਵੈਸੇ ਮੈਂ ਪ੍ਰਾਈਵੇਟ ਜੋਬ ਕਰਦਾ, ਕੰਸਟਰਕਸ਼ਨ ਦਾ ਕੰਮ ਕਰਾਉਣਾ ਮੈਂ, ਸਾਈਟ ਇੰਜੀਨੀਅਰ।
ਭਗਵੰਤ ਮਾਨ ਨੇ ਸਰਕਾਰ ਨੇ ਕਿਹਾ ਸੀ, ਭਗਵੰਤ ਮਾਨ ਨੇ ਕਿਹਾ ਸੀ ਕਿ ਜਲੰਧਰ ਪੰਜਾਬ ਦੇ ਵਿੱਚ ਅੰਗਰੇਜ਼ ਕੰਮ ਕਰਨ ਆਉਣਗੇ, ਕੀ ਕਹਿਣ ਲੱਗੇ ਇਸ ਬਾਰੇ?
ਜੀ ਉਹ ਤਾਂ ਬਹੁਤ ਕੁਝ ਕਹਿੰਦਾ ਆ ਭਗਵੰਤ ਮਾਨ ਦੀ, ਚਲੋ ਗੱਲਾਂ ਹੀ ਹੁੰਦੀਆਂ ਜੀ, ਗੱਲਾਂ ਹੀ ਆ ਬਹੁਤ। ਮਤਲਬ ਅੱਜ ਤੱਕ ਅਸੀਂ ਵੀ ਸਾਨੂੰ ਮਤਲਬ ਸਰਕਾਰੀ ਨੌਕਰੀ ਦੀ ਕੋਈ ਹੈ ਨਹੀਂ ਆਸ ਹੈ ਨਹੀਂ ਗੀ।
ਵੀਰੇ, ਇਲੈਕਸ਼ਨ ਆ ਰਹੇ ਆ, ਕਿ ਕਿਹੜੀ ਸਰਕਾਰ ਦੁਬਾਰਾ ਬਣ ਸਕਦੀ ਹੈ, ਨਰਿੰਦਰ ਭਾਈ ਮੋਦੀ ਜਾਂ rahul gandhi?
ਭਾਜੀ ਦੋਨਾਂ ਚੋਂ ਕੋਈ ਵੀ ਨਹੀਂ ਬਣ ਸਕਦੀ।
ਜੀ।
ਠੀਕ ਹੈ ਜੀ, ਕਿਉਂਕਿ ਭਗਵੰਤ ਮਾਨ ਸਾਹਿਬ ਵੀ ਉਹ ਕਰਦੇ ਆ ਤੇ ਨਰਿੰਦਰ ਭਾਈ ਵੀ ਕਹਿ ਰਹੇ ਆ ਤੇ ਉਹ rahul gandhi ਵੀ ਕਹਿ ਰਹੇ ਆ। ਸਰਕਾਰ ਕੁਛ ਨਹੀਂ ਭਾਜੀ ਕਰਦੀ। ਨੌਜਵਾਨਾਂ ਨੂੰ, ਅਸੀਂ ਗ੍ਰੈਜੂਏਸ਼ਨ ਕੀਤੀ ਹੋਈ ਆ ਭਾਜੀ, ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ ਮਿਲਦਾ ਪਿਆ ਭਾਜੀ। ਤੇ ਨੌਜਵਾਨ ਭਾਜੀ ਹੁਣ ਨਸ਼ਿਆਂ ਵੱਲ ਚੱਲਣ ਰਹੇ ਆ। ਅਸੀਂ ਚਲੋ ਅਸੀਂ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਆ, ਜਿਹੜੀ ਨਵੀਂ ਪੀੜ੍ਹੀ ਆ ਰਹੀ ਆ ਭਾਜੀ, ਉਹਨਾਂ ਨੂੰ ਵੀ ਕਹੋ, ਉਹਨਾਂ ਨੂੰ ਵੀ ਕਹੋ ਵੀ ਥੋੜ੍ਹਾ ਨਸ਼ਿਆਂ ਤੋਂ ਥੋੜ੍ਹਾ ਅਵੋਇਡ ਕਰੋ। ਸਾਡੀ ਤਾਂ ਭਾਜੀ ਜ਼ਿੰਦਗੀ ਨਿਕਲੀ ਆ। ਹੁਣ ਸਰਕਾਰ ਨੂੰ ਵੀ ਚਾਹੀਦਾ ਭਾਜੀ ਨੌਕਰੀਆਂ ਕੱਢੋ, ਵੱਧ ਤੋਂ ਵੱਧ ਨੌਕਰੀਆਂ ਕੱਢੋ, ਨਸ਼ਿਆਂ ਤੋਂ ਅਵੋਇਡ ਕਰੋ। ਠੀਕ ਹੈ ਜੀ, ਸਾਡੀ ਜ਼ਿੰਦਗੀ ਭਾਜੀ ਨਿਕਲ ਗਈ, ਅਸੀਂ ਜੋ ਮਰਜ਼ੀ ਕਰ ਚੁੱਕੇ ਆ, ਪਰ ਹੁਣ ਇਹਨਾਂ ਨੂੰ ਵੀ ਭਾਈ ਚਾਹੀਦਾ। ਸਰਕਾਰਾਂ ਕੁਛ ਨਹੀਂ ਭਾਜੀ ਕਰਦੀਆਂ, ਠੀਕ ਹੈ, ਆਪਣਾ ਕਮਾਉਂਦੇ ਆਪਣਾ ਖਾਂਦੇ। ਬਹੁਤ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਆ ਭਾਜੀ ਵੀ ਅਸੀਂ ਆਹ ਦੇਵਾਂਗੇ, ਬੇਰੁਜ਼ਗਾਰੀ ਭੱਤਾ ਦੇਵਾਂਗੇ, ਅਸੀਂ ਆਹ ਕਰਾਂਗੇ, ਭਾਜੀ ਕੋਈ ਨਹੀਂ ਮਿਲਦਾ, ਕੋਈ ਕਿਸੇ ਦੇ ਨਾਲ ਨਹੀਂ ਖੜਦਾ। ਸਿਰਫ ਵੋਟਾਂ ਟਾਈਮ ਹੁੰਦਾ, ਵੋਟਾਂ ਦੇ ਆ ਕੇ ਹੱਥ ਜੋੜਦੇ ਆ, ਪੈਰੀ ਹੱਥ ਲਾਉਂਦੇ ਆ ਭਾਜੀ, ਉਸ ਤੋਂ ਬਾਅਦ ਵੋਟਾਂ ਲੈ ਕੇ ਬਾਅਦ ਚ ਕੁਛ ਨਹੀਂ ਕਰਦੇ। ਵੱਧ ਤੋਂ ਵੱਧ ਭਾਜੀ ਵੱਧ ਤੋਂ ਵੱਧ ਪਰਚੇ ਪਾਉਂਦੇ ਆ ਜੀ ਨੌਜਵਾਨਾਂ ਦੇ।
ਭਗਵੰਤ ਮਾਨ ਜੀ।
ਪਹਿਲਾਂ ਯੂਜ਼ ਕਰਦੇ ਆ ਬੰਦਿਆਂ ਨੂੰ, ਰੈਲੀਆਂ ਤੇ ਲੈ ਕੇ ਜਾਂਦੇ ਆ। ਉਹ ਜਦੋਂ ਰੈਲੀਆਂ ਇਹਨਾਂ ਦੇ ਪੂਰੀਆਂ ਹੋ ਜਾਂਦੀਆਂ, ਉਸ ਤੋਂ ਬਾਅਦ ਇਹਨਾਂ ਨੂੰ ਬਾਹਰ ਸੁੱਟ ਦਿੰਦੇ ਆ। ਕਿਸੇ ਨਾਲ ਕੋਈ ਮਤਲਬ ਨਹੀਂ ਇਹਨਾਂ ਦਾ। ਭਗਵੰਤ ਮਾਨ ਦੀ ਕਰਦੇ ਆ, ਭਗਵੰਤ ਮਾਨ ਤਾਂ ਆਪ ਤਾਂ ਦਾਰੂ ਪੀਂਦਾ ਵਾ। ਸਿੱਧੀ ਜਿਹੜੀ ਗੱਲ ਆ ਭਾਜੀ, ਮੂੰਹ ਤੇ ਕਹਿੰਦਾ ਭਾਜੀ, ਰਾਮ ਮੰਡੀ ਤੋਂ ਭਾਈ ਪਰਚਾ ਪਾਉਣਾ ਪਾ ਦਿਓ ਭਾਜੀ। ਸਿੱਧੀ ਜਿਹੜੀ ਗੱਲ ਭਾਜੀ, ਕੋਈ ਐਮਪੀ ਆਪ ਨਹੀਂ ਭਾਜੀ, ਜਲੰਧਰ ਦੇ ਐਮਪੀ ਨਹੀਂ ਕਿਸੇ ਸਰਕਾਰ ਦੇ ਵਿੱਚ ਖੜ ਸਕਦੇ, ਐਮਐਲਏ ਨਹੀਂ ਕਿਸੇ ਸਰਕਾਰ ਦੇ ਵਿੱਚ ਖੜਦੇ, ਬਾਕੀਆਂ ਨੇ ਆਪਾਂ ਆਮ ਜਨਤਾ ਕੀ ਕਰਾਂਗੇ ਭਾਜੀ?
ਭਗਵੰਤ ਮਾਨ ਨੇ ਵਾਅਦੇ ਕੀਤੇ ਸੀ ਕਿ ਅਸੀਂ ਬਦਲਾਵ ਲੈ ਕੇ ਆਵਾਂਗੇ, ਕੀ ਬਦਲਾਵ ਆਇਆ ਪੰਜਾਬ ਦੇ ਵਿੱਚ?
ਕੁਛ ਨਹੀਂ ਭਾਜੀ ਆਇਆ। ਸਿਰਫ ਇਹਨੇ ਬਦਲਾਵ ਲਿਆਂਦਾ ਭਾਜੀ, ਇਹਨੇ ਦਾਰੂ ਸਸਤੀ ਕੀਤੀ, ਸਿਰਫ ਦਾਰੂ ਸਸਤੀ ਕੀਤੀ, ਹੋਰ ਕੁਛ ਨਹੀਂ ਭਾਜੀ ਕੀਤਾ। ਪੈਟਰੋਲ ਵੱਧ ਤੋਂ ਵੱਧ ਚੱਲਣ ਡਿਆ, ਠੀਕ ਆ। ਆਪਾਂ ਹੋਰ ਕੋਈ ਆਪਾਂ ਘਰੇਲੂ ਭਾਈ ਚਲੀਏ, ਘਰੇਲੂ ਚਲੀਏ, ਘਰੇਲੂ ਦਾਲ ਸਬਜ਼ੀ ਆਪਾਂ ਅੱਜ ਦੀ ਮਾਂ ਭੈਣ ਆਪਣੀ ਕੋਈ ਵੀ ਜਾਂਦੀ ਆ ਸਬਜ਼ੀ ਲੈਣ ਜਾਂਦੇ ਭਾਈ, ਸੌ ਰੁਪਇਆ ਤੋਂ ਪਹਿਲਾਂ ਚੱਲਦਾ ਨਹੀਂ। ਆਪਾਂ ਪਿਆਜ਼ ਲਸਣ ਸਭ ਕੁਝ ਭਾਜੀ ਵੱਧ ਤੋਂ ਵੱਧ ਚੱਲਣ ਡਿਆ। ਕੀ ਅੱਜ ਤੱਕ ਪੰਜਾਬ ਦੇ ਵਿੱਚ ਕੀ ਹੋਇਆ ਭਾਜੀ? ਚਾਰ ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਬਣੀ ਨੂੰ, ਕੀ ਹੋਇਆ? ਆਪ ਤਾਂ ਉਹਨੇ ਵਿਆਹ ਕਰਾ ਲਏ, ਦੋ ਦੋ ਵਿਆਹ ਕਰਾਏ ਹੋਏ, ਬਾਕੀ ਉਹਨੇ ਕੀ ਕੀਤਾ? ਜੇ ਆਪਾਂ ਕਾਂਗਰਸ ਦੇਖੀਏ, ਕਾਂਗਰਸ ਨੇ ਕੀ ਕੀਤਾ ਭਾਜੀ? ਉਹਨਾਂ ਨੇ ਸਭ ਤੋਂ ਪਹਿਲਾਂ ਭਾਜੀ ਗੈਂਗਸਟਰ ਪੈਦਾ ਕੀਤੇ, ਠੀਕ ਆ। ਪਹਿਲਾਂ ਅਕਾਲੀ ਸੀ, ਅਕਾਲੀਆਂ ਨੇ ਵੀ ਇਹੀ ਕੀਤਾ। ਅਕਾਲੀਆਂ ਇੱਕ ਆਟਾ ਦਾਲ ਸਕੀਮ ਕਰ ਦਿੱਤੀ। ਕੀ ਗੱਲ ਭਾਜੀ, ਆਪਾਂ ਭੁੱਖੇ ਆ, ਦੋ ਰੁਪਏ ਕਰਕੇ ਭੁੱਖੇ ਆ। ਜਦ ਨੌਜਵਾਨਾਂ ਨੂੰ ਨਹੀਂ ਭਾਜੀ ਕੁਛ ਮਿਲ ਰਿਹਾ ਤੇ ਆਪਾਂ ਕੀ ਕਰਾਂਗੇ ਅੱਗੇ? ਆਪਣੀ ਕੀ ਆਪਣੀ ਇਕਨੋਮਿਕ ਕੀ ਆਪਣੀ ਅੱਗੇ? ਠੀਕ ਆ। ਭਗਵੰਤ ਮਾਨ ਸਰਕਾਰ ਭਾਜੀ ਕਰ ਰਹੀ ਆ, ਕੇਜਰੀਵਾਲ ਤੇ ਕੇਜਰੀਵਾਲ ਆਪ ਅੰਦਰ ਆ।
ਮਤਲਬ ਕਿ ਇਹ ਆ ਕਿ ਜਿਹੜਾ ਜਨਤਾ ਉਹਦਾ ਹਰੇਕ ਪਾਰਟੀ ਦੇ ਉੱਤੇ ਵਿਸ਼ਵਾਸ ਉੱਠ ਚੁੱਕਾ ਹੈ।
ਉੱਠ ਚੁੱਕਿਆ ਭਾਜੀ, ਪੂਰਾ ਉੱਠ ਚੁੱਕਿਆ ਵਾ। ਡਿਗਰੀਆਂ ਲੈ ਕੇ ਭਾਜੀ ਹਜੇ ਤੱਕ ਵੀ ਅਸੀਂ ਵਿਹਲੇ ਫਿਰਦੇ ਪਏ ਆ। ਸਰਕਾਰੀ ਨੌਕਰੀਆਂ ਤਾਂ ਨਹੀਂ ਸਾਨੂੰ ਮਿਲਦੀਆਂ, ਪ੍ਰਾਈਵੇਟ ਕੀ ਭਾਜੀ ਅੱਠ ਹਜ਼ਾਰ 'ਚ ਕੀ ਕਰਾਂਗੇ ਅਸੀਂ? ਅੱਠ ਹਜ਼ਾਰ ਦਸ ਹਜ਼ਾਰ ਭਾਜੀ, ਅੱਜ ਕੱਲ੍ਹ ਤਾਂ ਨਿਆਣੇ ਦੇ ਡਾਈਪਰ ਵੀ ਭਾਜੀ ਦੋ ਸੌ ਰੁਪਏ ਦਾ ਮਿਲਦਾ ਇੱਕ। ਜੇ ਆਪਾਂ ਲਈਏ, ਜੇ ਆਪਾਂ ਵੱਡਾ ਲੈ ਕੇ ਜਾਈਏ ਭਾਜੀ ਘੱਟੋ ਘੱਟ ਸੱਤ ਸੌ ਰੁਪਏ ਦਾ ਮਿਲਦਾ। ਹੁਣ ਦਸ ਦਸ ਹਜ਼ਾਰ ਵਾਲੇ ਅਸੀਂ ਕੀ ਕਰੀਏ ਭਾਜੀ? ਹੁਣ ਦਾਰੂ ਪੀਏ, ਹੋਰ ਕੀ ਕਰੀਏ ਅਸੀਂ?
ਨੌਜਵਾਨਾਂ ਦੇ ਵਿੱਚ ਪੂਰਾ ਰੋਸ਼ ਆ ਕਿ ਹਰ ਇੱਕ ਪਾਰਟੀ ਨੂੰ ਅਸੀਂ ਵੋਟ ਦੇ ਕੇ ਦੇਖ ਲਈ, ਪਰ ਸਾਡੇ ਪੱਲੇ ਕੁਝ ਨਹੀਂ ਪਿਆ। ਕਾਂਗਰਸ, ਅਕਾਲੀ ਤੇ ਆਮ ਆਦਮੀ ਪਾਰਟੀ ਇੱਕੋ ਹੀ ਚੱਟੀ ਦੇ ਵੱਟੇ ਨੇ ਤੇ ਉਹਨਾਂ ਵਿੱਚ ਬਹੁਤ ਜ਼ਿਆਦਾ ਰੋਸ਼।